ਸਰ, ਟੈਰਿਫ ਨੂੰ ਲੈ ਕੇ ਕਿੰਨਾ ਕੁ ਪ੍ਰਭਾਵ ਜਿਹੜਾ ਵਾ ਲੁਧਿਆਣਾ ਦੀ ਜਾਂ ਅਸੀਂ ਕਹਿ ਦਈਏ ਪੰਜਾਬ ਦੀ ਜਿਹੜੀ ਹੌਜ਼ਰੀ ਇੰਡਸਟਰੀ, ਉਹਦੇ ਤੇ ਪਿਆ ਵਾ? ਕਿੰਨੀ ਕੁ ਐਕਸਪੋਰਟ ਜਿਹੜੀ ਹੁੰਦੀ ਸੀਗੀ ਤੇ ਹੁਣ ਕਿਸ ਤਰ੍ਹਾਂ ਦਾ ਜਿਹੜਾ ਹਾਲਾਤ ਨੇ?
ਵਿਨੋਦ ਥਾਪਰ, ਚੇਅਰਮੈਨ ਨਿਟਵੇਅਰ ਕਲੱਬ। ਪਹਿਲਾਂ ਸਭ ਨੂੰ ਮੇਰੀ ਸਤਿ ਸ੍ਰੀ ਅਕਾਲ। ਜਦ ਦਾ ਇਹ ਟੈਰਿਫ ਪੰਜਾਬ ਦੇ ਉੱਤੇ ਲੱਗਿਆ ਹੈ, ਉਹ ਤੋਂ ਪਹਿਲਾਂ ਸਾਡੀ ਐਕਸਪੋਰਟ 87,000 ਕਰੋੜ ਰੁਪਏ ਦੀ ਐਕਸਪੋਰਟ ਸੀ ਔਰ 2025 ਪਹਿਲੇ ਕੁਆਟਰ 'ਚ ਸਾਡੀ ਐਕਸਪੋਰਟ 14% ਵੱਧ ਕੇ 4 ਬਿਲੀਅਨ ਡਾਲਰ ਹੋ ਗਈ ਸੀ। ਇਮੀਡੀਏਟ ਲੱਗਣ ਦੇ ਬਾਅਦ ਇੱਕਦਮ ਧੜਾਮ ਦੇ ਕੇ ਸਾਡੀ ਮਾਰਕੀਟ ਗਿਰੀ, 25% ਡਿਕਰੀਜ਼ ਹੋ ਗਈ ਇੱਕ ਕੁਆਟਰ ਦੇ ਵਿੱਚ, ਤੇ ਬਹੁਤ ਬੜਾ ਝਟਕਾ ਹੈ। ਇੱਕ ਬੈਨੀਫਿਟ ਹੋਇਆ ਹੈ। ਜਿਹੜਾ ਕਾਟਨ ਰਾਅ ਮਟੀਰੀਅਲ ਸੀਗਾ, ਉਹਦੇ ਉੱਤੇ ਡਿਊਟੀ ਸੀ ਜਿਹੜੀ 11% ਘੱਟ ਗਈ, ਉਹਦੇ ਨਾਲ ਇੰਡਸਟਰੀ ਨੂੰ ਥੋੜ੍ਹੀ ਜਿਹੀ ਰਿਲੀਫ ਮਿਲੀ ਹੈ।
ਸਰ, ਕਿੰਨੇ ਕੁ ਲੱਗਦਾ ਕਿ ਆਰਡਰ ਜਿਹੜੇ ਨੇ ਹੁਣ ਪੈਂਡਿੰਗ ਪਏ ਨੇ, ਹਜੇ ਵੀ ਜਿਹੜੇ ਨੇ ਵਿਚਕਾਰ ਅਟਕ ਗਏ ਨੇ, ਕਿਉਂਕਿ ਇੱਕਦਮ ਟੈਰਿਫ ਲੱਗਣ ਦੇ ਬਾਅਦ ਜਿਹੜੇ ਆ ਐਕਸਪੋਰਟ ਰੁਕ ਗਈ ਸੀ? ਲੱਗਦਾ ਕਿ ਇੰਡਸਟਰੀ ਹੈ ਜਿਹੜੀ ਉਹਨੂੰ ਵੱਡਾ ਜਿਹੜਾ ਵਾ ਘਾਟਾ ਇਸ ਦੇ ਨਾਲ?
ਰੁਕ ਨਹੀਂ ਗਈ, ਫੈਕਟਰੀਆਂ ਬੰਦ ਹੋ ਗਈਆਂ। ਤ੍ਰਿਪੁਰ ਟੋਟਲ ਬੰਦ, ਅਹਿਮਦਾਬਾਦ ਟੋਟਲ ਬੰਦ, ਸੂਰਤ ਟੋਟਲ ਬੰਦ। ਬਹੁਤ ਵੱਡਾ ਲਾਸ ਹੈ। ਤਾਲੇ ਲੱਗ ਗਏ, ਜਿਹੜੇ ਮਾਲ ਬਣੇ ਪਏ ਸੀ ਉਹ ਵੀ ਰੁਕ ਗਏ, ਜਿਹੜੇ ਪਾਈਪਲਾਈਨ ਸੀਗੇ ਉਹ ਚਲੇ ਗਏ, ਬਾਕੀ ਸਭ ਰੁਕ ਗਿਆ। 25% ਦੀ ਡਿਕਰੀਜ਼ ਹੈ, ਬੜਾ ਬੜਾ ਲਾਸ ਹੈ।
ਸਰ, ਜਿਸ ਤਰ੍ਹਾਂ ਹੁਣ ਯੂਕੇ ਨਾਲ ਜਿਹੜੀ ਆ ਕਾਰੋਬਾਰ ਦੀ ਸ਼ੁਰੂਆਤ ਹੋਈ ਹੈ, ਜਿਹੜਾ ਡਿਊਟੀ ਦੇ ਉੱਤੇ ਕਹਿੰਦੇ ਕਿ ਵੱਡੀ ਰਿਲੀਫ ਜਿਹੜੀ ਕਹਿੰਦੇ ਉੱਥੋਂ ਮਿਲਣ ਜਾ ਰਹੀ ਹੈ, ਲੱਗਦਾ ਕਿ ਕੁਝ ਰਿਕਵਰਿੰਗ ਜਿਹੜੀ ਇਹਦੇ ਨਾਲ ਹੋਊਗੀ?
ਹਾਂ, ਫੋਰਨ ਟ੍ਰੇਡ ਐਗਰੀਮੈਂਟ ਬ੍ਰਿਟੇਨ ਨਾਲ ਸਾਡਾ ਹੋਇਆ, ਉਹਦੇ ਨਾਲ ਸਾਨੂੰ ਬਹੁਤ ਬੈਨੀਫਿਟ ਹੋਏਗਾ, ਲੇਕਿਨ ਇੰਨਾ ਕਵਰ ਨਹੀਂ ਕਰ ਸਕਦੇ। USA ਬਹੁਤ ਵੱਡਾ ਬਾਇਰ ਹੈ, ਅਸੀਂ ਤਾਂ ਗੌਰਮੈਂਟ ਨੂੰ ਬੋਲ ਗਏ, UAE, Russia ਨਾਲ ਵੀ ਸਾਡੇ FTA ਕਰੋ, ਫੋਰਨ ਟ੍ਰੇਡ ਐਗਰੀਮੈਂਟ ਕਰੋ। ਉਹ ਐਗਰੀਮੈਂਟ ਹੋਣ ਨਾਲ ਸਾਨੂੰ ਬਹੁਤ ਵੱਡੀ ਕਵਰ, ਕਾਫੀ ਕਵਰ ਹੋ ਜਾਊਗਾ।
ਸਰ, ਕਿਸ ਤਰ੍ਹਾਂ ਜਿਹੜਾ ਵਾ ਹੁਣ ਕੀ ਕੋਈ ਰਣਨੀਤੀ ਬਣਾਈ ਜਾ ਰਹੀ ਹੈ, ਕੋਈ ਸੈਂਟਰ ਤੱਕ ਅਪਰੋਚ ਕੀਤੀ ਜਾ ਰਹੀ ਹੈ ਜਾਂ ਕਿ ਕੇਂਦਰੀ ਮੰਤਰੀਆਂ ਤੱਕ? ਕਿਉਂਕਿ ਲਗਾਤਾਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਫੈਕਟਰੀਆਂ ਬੰਦ ਹੋ ਰਹੀਆਂ ਨੇ, ਵੱਡੇ ਨੁਕਸਾਨ ਦੇ ਵਿੱਚ ਬੈਠੀ ਆ ਹੌਜਰੀ ਇੰਡਸਟਰੀ।
ਅਸੀਂ ਆਲਰੇਡੀ ਮੈਮੋਰੰਡਮ ਭੇਜ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਡਿਮਾਂਡ ਕੀਤੀ ਹੈ ਰਸ਼ੀਆ, ਬ੍ਰਿਟੇਨ ਨਾਲ ਥੋੜ੍ਹਾ, UAE ਨਾਲ ਸਾਡਾ FTA ਕਰਾ ਦਿਓ, ਫੋਰਨ ਟ੍ਰੇਡ ਐਗਰੀਮੈਂਟ। ਅਗਰ ਉਹਨਾਂ ਨਾਲ ਹੋ ਜਾਂਦਾ, ਕਾਫੀ ਰਿਲੀਫ ਮਿਲ ਜਾਏਗੀ ਇੰਡਸਟਰੀ ਨੂੰ।
ਸਰ, ਲੱਗਦਾ ਕਿ ਇੱਕ ਤਾਂ ਮਾਰ ਪਈ ਪਈ ਸੀਗੀ ਟੈਰਿਫ ਲੱਗਣ ਦੇ ਨਾਲ ਹੌਜਰੀ ਇੰਡਸਟਰੀ ਦੇ ਉੱਤੇ, ਆ ਹੁਣ ਜਿਹੜੇ ਹੜ੍ਹਾਂ ਵਰਗੇ ਹਾਲਾਤ ਨੇ, ਜਿੱਦਾਂ ਜੰਮੂ ਕਸ਼ਮੀਰ ਪ੍ਰਭਾਵਿਤ ਹੋਇਆ, ਲੱਗਦਾ ਕਿ ਹੋਰ ਜ਼ਿਆਦਾ ਲਾਸ ਜਿਹੜਾ, ਨੁਕਸਾਨ ਜਿਹੜਾ ਪੰਜਾਬ ਦੀ ਇੰਡਸਟਰੀ ਨੂੰ ਖਾਸ ਤੌਰ ਤੇ ਝੱਲਣਾ ਪੈ ਰਿਹਾ?
ਲੁਧਿਆਣੇ ਦਾ ਖਾਸ ਤੌਰ 'ਤੇ ਵੂਲਨ ਗਾਰਮੈਂਟ ਨਾਰਦਰਨ ਇੰਡੀਆ ਦਾ ਜਾਂ ਕਸ਼ਮੀਰ ਜਾਂਦਾ ਸੀ, ਕਿਉਂਕਿ ਕਸ਼ਮੀਰ ਵਿਜ਼ਟਰ ਬਹੁਤ ਆਉਂਦਾ। ਇਹ 12 ਮਹੀਨੇ 30 ਦਿਨ ਚੱਲਦਾ ਰਹਿੰਦਾ, ਕਿਉਂਕਿ ਸਰਦੀ ਰਹਿੰਦੀ ਹੈ। ਜਿਹੜਾ ਵਿਜ਼ਟਰ ਹੈ, ਕੁਛ ਨਾ ਕੁਛ ਜ਼ਿਆਦਾਤਰ ਸਵੈਟਰ ਹੀ ਖਰੀਦਦੇ ਜਾਂ ਸ਼ਾਲਸ ਲੱਗਦੀ ਹੈ। ਇਹ ਸਾਡੀ ਬਹੁਤ ਵੱਡੀ ਮਾਰਕੀਟ ਸੀ। ਇਹ ਹੜ੍ਹਾਂ ਕਰਕੇ ਇਹ ਬਹੁਤ ਵੱਡਾ ਲੋਸ ਹੈ। ਸਭ ਕੁਛ ਰੁਕ ਗਿਆ। ਪੇਮੈਂਟਾਂ ਤਾਂ ਕੀ ਆਉਣੀ ਹੈ, ਮਾਲ ਹੀ ਨਹੀਂ ਜਾ ਰਿਹਾ, ਜਿਹੜਾ ਉੱਥੇ ਉੱਥੇ ਰਹਿ ਗਿਆ। ਟੋਟਲ ਲੁਧਿਆਣਾ ਇਸ ਵੇਲੇ ਜੰਮੂ ਕਸ਼ਮੀਰ ਤੋਂ ਟੋਟਲ ਕੱਟ ਗਿਆ।
ਸਰ, ਕਿੰਨਾ ਕੁ ਸਮਾਂ ਲੱਗ ਜਾਂਦਾ, ਜਦੋਂ ਵੀ ਤੁਸੀਂ ਕਰੋਨਾ ਕਾਲ ਵੀ ਦੇਖਿਆ ਵਾ, ਕਿੰਨਾ ਕੁ ਸਮਾਂ ਲੱਗ ਜਾਂਦਾ ਫਿਰ ਰਿਕਵਰਿੰਗ ਨੂੰ, ਜੇਕਰ ਜਦੋਂ ਜਿਹੇ ਜਿਹੇ ਹਾਲਾਤ ਬਣ ਜਾਂਦੇ ਨੇ, ਜਦੋਂ ਦੁੱਗਣੀ ਮਾਰ ਕਹਿੰਦੇ ਨੇ ਵੀ ਪਈ ਆ, ਡਬਲ ਮਾਰ ਜਿਹੜੀ ਪੈ ਜਾਂਦੀ ਹੈ?
ਇਹਨੂੰ ਰਿਕਵਰ ਕਰਨ ਲੱਗੇ ਘੱਟੋ ਘੱਟ ਆਹ ਸਾਲ ਤਾਂ ਗਿਆ ਨਾ ਸਾਡਾ। ਇਹ ਜਿਹੜਾ ਰਿਕਵਰ ਕੁਛ ਨਹੀਂ ਹੋਣਾ। ਮੈਂ ਕਹਿ ਸਕਦਾ ਸਾਲ 2 ਸਾਲ ਲੱਗ ਜਾਣਗੇ ਇਹਨੂੰ ਰਿਕਵਰ ਹੋਣ ਲਈ। ਬਹੁਤ ਵੱਡੀ ਸੈਟਬੈਕ ਹੈ ਇੰਡਸਟਰੀ ਦੀ।
ਸਰ, ਕੋਈ ਵੀ ਰਾਹਤ ਪੈਕੇਜ ਦੀ ਕੋਈ ਮੰਗ ਤੁਸੀਂ ਕੋਈ ਇਦਾਂ ਦਾ ਵੀ ਮੈਮੋਰੈਂਡਮ ਦੇ ਵਿੱਚ ਲਿਖਿਆ ਵਾ ਸਰਕਾਰ ਤੋਂ ਜਿਹੜੀ ਹੈ ਕਿ ਰਾਹਤ ਪੈਕੇਜ ਜਿਹੜਾ ਵਾ ਪੰਜਾਬ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ ਹੋਵੇ, ਵੀ ਕੋਈ ਇੰਡਸਟਰੀ ਨੂੰ ਮਿਲਣਾ ਚਾਹੀਦਾ ਵਾ ਕੋਈ ਰਿਲੀਫ ਜਿਹੜਾ?
ਅਸੀਂ ਤਾਂ ਅੱਜ ਤੱਕ FTA ਮੰਗਿਆ, ਫੋਰਨ ਟ੍ਰੇਡ, ਇਹ ਤਿੰਨ ਕੰਟਰੀਆਂ ਨਾਲ ਸਾਡਾ ਹੋ ਜਾਵੇ, ਸਾਡਾ ਬੇੜਾ ਪਾਰ ਹੋ ਜਾਊਗਾ। ਰਸ਼ੀਆ ਵੀ ਬਹੁਤ ਵੱਡੀ ਮਾਰਕੀਟ ਹੈ।
ਠੀਕ ਹੈ ਸਰ।